ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਦੇ ਹਾਂ ਕੀ ਹੈ ਤੇ ਕਿਉਂ ਹੈ, ਜੋ ਕਿ ਦਲੀਪ ਕੌਰ ਟਿਵਾਣਾ ਦੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਸੋ ਕਿਰਪਾ ਕਰਕੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਅਤੇ ਪੰਜਾਬੀ ਨਾਵਲ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਕਹਾਣੀ ਕੀ ਹੈ ਤੇ ਕਿਉਂ ਹੈ। ਬੀਬੀ ਜੀ, ਕੁੱਕੂ ਦੇ ਘਰ ਜਾ ਆਵਾਂ? ਚੰਨੀ ਨੇ ਤਰਲੇ ਨਾਲ ਪੁੱਛਿਆ ਸੀਗਾ। ਕਿਉਂ, ਕੀ ਕਰਨਾ ਏ ਜਾਣਾ ਏ ਨੱਤੋ ਦੇ ਘਰੇ? ਮਾਂ ਨੇ ਕੜਕ ਕੇ ਆਖਿਆ ਸੀਗਾ। ਦੋ ਕੁ ਪਲ ਰੁਕ ਕੇ ਚੰਨੀ ਫਿਰ ਵਿਚਾਰੀ ਜਿਹੀ ਆਵਾਜ਼ ਵਿੱਚ ਆਖਣ ਲੱਗੀ, ਬੀਬੀ ਜੀ ਹਾੜੇ ਹਾੜੇ ਹੁਣੇ ਆ ਜਾਵਾਂਗੀ, ਦੱਸੋ ਜਾਵਾਂ? ਜੇ ਜਾਣਾ ਹੀ ਏ ਤਾਂ ਫਿਰ ਮੇਰੇ ਕੋਲੋਂ ਪੁੱਛਦੀ ਕਾਹਦੇ ਲਈ ਏ? ਜਾ ਵਗ ਜਾ। ਮਾਂ ਆਟਾ ਗੁੰਨ੍ਹਦੀ ਗੁੰਨ੍ਹਦੀ ਬੋਲੀ ਸੀ। ਭੈਣ, ਜੇ ਬੀਬੀ ਜੀ ਗੁੱਸੇ ਹੁੰਦੇ ਨੇ ਤਾਂ ਨਾ ਜਾ ਨਾ, ਛੋਟੀ ਸੰਤੋਸ਼ ਨੇ ਆਖਿਆ ਸੀਗਾ। ਚੰਨੀ ਨੇ ਤਿਉੜੀਆਂ ਪਾ ਅੱਖਾਂ ਅੱਖਾਂ ਰਾਹੀਂ ਘੂਰ ਕੇ ਸੰਤੋਸ਼ ਨੂੰ ਚੁੱਪ ਕਰਾ ਦਿੱਤਾ। ਫਿਰ ਮਾਂ ਨੂੰ ਆਖਣ ਲੱਗੀ, ਬੀਬੀ ਜੀ ਹਾੜੇ ਹਾੜੇ ਅੱਧੇ ਘੰਟੇ ਵਿੱਚ ਹੀ ਆ ਜਾਊਂਗੀ। ਨੀ ਜਾ ਫਿਰ ਮਰ, ਬੀਬੀ ਨੇ ਕਹਿ ਹੀ ਦਿੱਤਾ ਸੀਗਾ। ਮੈਂ ਬਾਰੀ ਥਾਣੀ ਉਹਨੂੰ ਜਾਂਦੀ ਨੂੰ ਦੇਖਿਆ। ਅਜੀਬ ਚਮਕ ਸੀ ਉਸ ਦੀਆਂ ਅੱਖਾਂ ਵਿੱਚ ਤੇ ਬੁੱਲ੍ਹਾਂ 'ਤੇ ਆਈ ਮੁਸਕਰਾਹਟ ਨੂੰ ਉਹ ਚੁੰਨੀ ਦੇ ਪੱਲੇ ਨਾਲ ਲੁਕੋ ਰਹੀ ਸੀ। ਕਾਹਲੇ-ਕਾਹਲੇ ਕਦਮ ਪੁੱਟਦੀ ਤੇ ਆਪਣੇ ਆਪ ਵੱਲ ਤੱਕਦੀ ਖੁਸ਼-ਖੁਸ਼ ਉਹ ਮੇਰੀ ਬਾਰੀ ਕੋਲੋਂ ਦੀ ਲੰਘ ਗਈ। ਮੈਂ ਘੜੀ ਵੱਲ ਦੇਖਿਆ, ਸ਼ਾਮ ਦੇ 7:15 ਵਜੇ ਸਨ। ਮੈਂ ਸੁਣਿਆ ਹੋਇਆ ਸੀ ਕਿ ਸਾਡੇ ਗੁਆਂਢੀਆਂ ਦੀ ਇਹ 14-15 ਵਰ੍ਹਿਆਂ ਦੀ ਚੁੱਪਚਾਪ ਜਿਹੀ ਕੁੜੀ ਬੜੀ ਭਗਤਣੀ ਏ, ਬੜੇ ਵਿਰਾਗ ਦੇ ਭਜਨ ਗਾਉਂਦੀ ਏ। ਮੈਂ ਹੈਰਾਨ ਹੁੰਦੀ ਕਿ ਇਹ ਉਮਰ ਤੇ ਫਿਰ ਭਗਤੀ। ਮਾਂ ਤਾਂ ਹਰ ਵੇਲੇ ਪੜ੍ਹਨ ਤੇ ਘਰ ਦੇ ਕੰਮਾਂ ਲਈ ਕਹਿੰਦੀ ਰਹਿੰਦੀ ਏ, ਫਿਰ ਵੀ ਇੰਨਾ ਪ੍ਰਭੂ ਪ੍ਰੇਮ। ਤੇ ਕਿੱਥੇ ਮੈਂ ਇੰਨੀ ਭਜਨੀਕ ਮਾਂ ਦੀ ਧੀ ਹੁੰਦਿਆਂ ਹੋਇਆਂ ਵੀ ਗੁਰਦੁਆਰੇ ਜਾਣ ਤੋਂ ਕੰਨੀ ਕਤਰਾਉਂਦੀ ਹਾਂ। ਪਾਠ ਨੂੰ ਵੀ ਇਹ ਜ਼ਰੂਰੀ ਕੰਮ ਸਮਝ ਕੇ ਛੇਤੀ-ਛੇਤੀ ਮੁਕਾ ਦਿੰਦੀ ਹਾਂ। ਕਿੱਡੀ ਚੰਗੀ ਹੈ ਇਹ ਕੁੜੀ, ਜਿਹੜੀ ਹਰ ਰੋਜ਼ ਸਕੂਲੋਂ ਆਉਂਦੀ ਹੀ ਮਾਂ ਨਾਲ ਕੰਮ ਕਰਾਉਣ ਲੱਗ ਜਾਂਦੀ ਏ ਤੇ ਐਤਵਾਰ ਵਾਲੇ ਦਿਨ ਤਾਂ ਸਾਰੇ ਟੱਬਰ ਦੇ ਕੱਪੜੇ ਧੋਂਦੀ ਏ, ਰੋਟੀ ਪਕਾਉਂਦੀ ਏ ਤੇ ਕਮਰੇ ਸਾਫ਼ ਕਰਦੀ ਏ। ਫਿਰ ਵੀ ਉਹਦੀ ਬੀਬੀ ਉਹਨੂੰ ਝਿੜਕਦੀ ਰਹਿੰਦੀ ਏ ਵਿਚਾਰੀ। ਮੈਂ ਸੋਚਿਆ। ਘੜੀ ਨੇ 8 ਖੜਕਾਏ ਤੇ ਮੈਨੂੰ ਯਾਦ ਆ ਗਿਆ ਕਿ ਚੰਨੀ ਤਾਂ ਅੱਧੇ ਘੰਟੇ ਦੇ ਅੰਦਰ ਅੰਦਰ ਮੁੜ ਆਉਣ ਲਈ ਕਹਿ ਕੇ ਗਈ ਸੀ, ਤਾਂ ਫਿਰ ਅੱਜ ਝਿੜਕਾਂ ਪੈਣਗੀਆਂ। ਪਰ ਉਹ ਹਰ ਵਾਰੀ ਕਿਉਂ ਭੁੱਲ ਜਾਂਦੀ ਹੈ ਕਿ ਉਸ ਦੀ ਬੀਬੀ ਉਸ ਨੂੰ ਝਿੜਕੇਗੀ, ਗਾਲ੍ਹਾਂ ਦੇਵੇਗੀ ਤੇ ਬੀਬੀ ਵੀ ਇਉਂ ਇੰਨਾ ਤਾੜਦੀ ਏ। ਤੇ ਫੇਰ ਏਡੀ ਭਗਤਣੀ ਧੀ ਤੋਂ ਭਲਾ ਕਿਸ ਗੱਲ ਦਾ ਤੌਖਲਾ ਹੋ ਸਕਦਾ ਏ? ਮੈਨੂੰ ਕੀ ਕਿਸੇ ਥਾਈਂ, ਮੈਂ ਵਾਧੂ ਆਪਣਾ ਵਕਤ ਖਰਾਬ ਕਰਨ ਲੱਗੀ ਹਾਂ। ਇਹ ਸੋਚ ਕੇ ਮੈਂ ਆਪਣੀ ਮੋਪਾਸਾ ਦੀਆਂ ਕਹਾਣੀਆਂ ਦੀ ਕਿਤਾਬ ਪੜ੍ਹਨੀ ਸ਼ੁਰੂ ਕਰ ਦਿੱਤੀ। ਅਲੈਗਜ਼ੈਂਡਰ ਨਾਮੀ ਕਹਾਣੀ ਖਤਮ ਕਰਕੇ, ਜਿਸ ਵਿੱਚ ਦੱਸਿਆ ਸੀ ਕਿ ਕਿਵੇਂ ਇੱਕ ਨੌਕਰ ਆਪਣੀ ਸੁਆਣੀ ਦੀ ਇੱਕ ਮੁਸਕਰਾਹਟ ਬਦਲੇ ਬਿਨਾਂ ਗਿਲੇ 20 ਸਾਲ ਉਸ ਦੀ ਤੇ ਉਸ ਦੇ ਖਰਵੇ ਸੜੀਅਲ ਪਤੀ ਦੀ ਨੌਕਰੀ ਕਰਦਾ ਰਿਹਾ ਹੈ। ਮੈਂ ਸੋਚਣ ਲੱਗੀ, ਜਜ਼ਬਿਆਂ ਨੂੰ ਸਮਝਣ ਤੇ ਬਿਆਨਣ ਵਿੱਚ ਮੋਪਾਸਾ ਕਿੰਨਾ ਸਫਲ ਹੈ, ਪਰ ਇਹ ਜਜ਼ਬੇ ਸਾਡੇ ਦਿਮਾਗ 'ਤੇ ਕਈ ਵਾਰੀ ਇੰਨੇ ਭਾਰੂ ਕਿਉਂ ਹੋ ਜਾਂਦੇ ਨੇ ਕਿ ਚੰਗੇ ਭਲੇ ਸਿਆਣੇ ਬਿਆਣੇ ਹੁੰਦੇ ਹੋਏ ਵੀ ਅਸੀਂ ਆਪ ਸੁਹੇੜੇ ਦਰਦਾਂ ਤੋਂ ਛੁਟਕਾਰਾ ਨਹੀਂ ਪਾ ਸਕਦੇ। ਕਿਉਂ?
ਟਨ ਟਨ, ਘੜੀ ਨੇ 9 ਵਜਾਏ ਤੇ ਮੈਂ ਮੁੜ ਚੰਨੀ ਬਾਬਤ ਸੋਚਣ ਲੱਗੀ, ਜਿਹੜੀ ਅਜੇ ਤੀਕ ਨਹੀਂ ਸੀ ਪਰਤੀ। ਆਖ਼ਰ ਉਹ ਉੱਥੇ ਕਿਉਂ ਜਾਂਦੀ ਹੈ? ਫਿਰ ਛੇਤੀ ਕਿਉਂ ਨਹੀਂ ਆਉਂਦੀ? ਆਖ਼ਰ ਕੋਈ ਰਾਜ਼ ਹੈ ਨਾ? "ਤੁਸੀਂ ਹੁਣ ਜਾਵੋ, ਜੇ ਬੀਬੀ ਨੇ ਦੇਖ ਲਿਆ ਤਾਂ," ਦੱਬੀ ਆਵਾਜ਼ ਵਿੱਚ ਆਖ ਉਹ ਵਿਹੜੇ ਵਿੱਚ ਆ ਗਈ ਸੀ। ਮੈਂ ਕੁਝ ਵੀ ਨਾ ਸੁਣਨ ਦਾ ਦਿਖਾਵਾ ਕਰਕੇ ਕਿਤਾਬ ਪੜ੍ਹਨ ਲੱਗੀ, ਪਰ ਚੋਰੀ ਅੱਖੀਂ ਦੇਖਦੀ ਰਹੀ। ਚੰਨੀ ਦਾ ਮੂੰਹ ਡਰਿਆ ਤੇ ਸਹਿਮਿਆ ਹੋਇਆ ਸੀ ਤੇ ਉਹ ਬੰਦ ਬੂਹੇ ਅੱਗੇ ਜੱਕੋ-ਤੱਕੀ ਵਿੱਚ ਖੜ੍ਹੀ ਸੀ ਕਿ ਅੰਦਰ ਹੁਣ ਕਿਵੇਂ ਜਾਵੇ, ਜਾਂ ਕੋਈ ਬਹਾਨਾ ਸੋਚ ਰਹੀ ਸੀ। ਆਖ਼ਰ ਹੌਸਲਾ ਕਰਕੇ ਉਹ ਅੰਦਰ ਲੰਘ ਹੀ ਆਈ। "ਹੁਣੇ ਕਾਹਨੂੰ ਆਉਣਾ ਸੀ?" ਬੀਬੀ ਨੇ ਕੜਕ ਕੇ ਆਖਿਆ। ਚੰਨੀ ਨੇ ਕੋਈ ਜਵਾਬ ਨਾ ਦਿੱਤਾ, ਪਰ ਉਹ ਸਹਿਮੀ ਹੋਈ ਸੀ। ਬੀਬੀ ਨੇ ਉੱਠ ਕੇ ਚਟਕਣੀ ਅੜਾ ਲਈ ਸੀ। ਸ਼ਾਇਦ ਮੈਨੂੰ ਸਾਹਮਣੇ ਬਾਰੀ ਕੋਲ ਬੈਠੀ ਦੇਖ ਕੇ ਮੇਰਾ ਦਿਲ ਵੀ ਜ਼ੋਰ-ਜ਼ੋਰ ਦੀ ਧੜਕਣ ਲੱਗਾ। ਇੰਨੇ ਨੂੰ ਕਾੜ-ਕਾੜ ਵੱਜਦੀਆਂ ਚਪੇੜਾਂ ਮੈਂ ਬੰਦ ਤਖ਼ਤਿਆਂ ਵਿੱਚ ਦੀ ਸੁਣ ਲਈਆਂ ਸੀ। ਮੈਂ ਨਿੱਤ ਕਹਿੰਨੀ ਆਂ, ਬਾਜ਼ ਆ ਜਾ। ਹਾਲੇ ਜੰਮ ਮੁੱਕੀ ਨਹੀਂ, ਹੁਣੇ ਲੱਗੀ ਏ ਮੈਨੂੰ ਚਾਰਨ। ਧੀ ਪੁੱਤ ਹੁੰਦਾ ਏ, ਮਾਪੇ ਦੀ ਅੱਖ ਦੀ ਘੂਰ ਸਮਝ ਜਾਂਦਾ ਏ, ਪਰ ਇਸ ਢੀਠ ਨਾਲ ਨਿੱਤ ਇਹੋ ਕੁੱਤੇ ਖਾਣੀ ਹੁੰਦੀ ਏ। ਮਜਾਲ ਐ ਜੋ ਕੰਨ 'ਚ ਜੂੰ ਵੀ ਸਰਕੇ। ਅੱਜ ਕਹਿੰਨੀ ਆਂ ਤੇਰੇ ਬਾਪ ਨੂੰ, ਵੱਢੇ ਕਿਤੇ ਫਾਹਾ, ਤੂੰ ਨਹੀਂ ਘਰ ਰੱਖਣ ਜੋਗੀ, ਹੋਰ ਕਿਤੇ ਮੇਰੇ ਸਿਰ ਸੁਆਹ ਪਵਾਏਂਗੀ। ਏਦੂੰ ਤਾਂ ਜੰਮਦੀ ਮਰ ਜਾਂਦੀ ਨਿੱਜ ਹੋਣੀ ਏ। ਹੁਣ ਲਈ ਤੂੰ ਕਦੇ ਜਾਣ ਦਾ ਨਾਂ, ਜੇ ਤੇਰੀਆਂ ਟੰਗਾਂ ਨਾ ਤੋੜਾਂ ਤਾਂ। ਬੰਦ ਬਾਰ ਵਿੱਚੋਂ ਮੈਨੂੰ ਸੁਣਦਾ ਰਿਹਾ। ਮੈਨੂੰ ਚੰਨੀ 'ਤੇ ਤਰਸ ਆ ਰਿਹਾ ਸੀਗਾ, ਇਸ ਲਈ ਮੈਂ ਜਾਗ ਲੈਣ ਦੇ ਬਹਾਨੇ ਪਿਆਲੀ ਚੁੱਕ ਕੇ ਉਹਨਾਂ ਦਾ ਬਾਰ ਜਾ ਖੜਕਾਇਆ। ਚੰਨੀ ਚੁੱਪ-ਚਾਪ ਬੈਠੀ ਰੋਈ ਜਾ ਰਹੀ ਸੀਗੀ। ਬੀਬੀ ਇੱਕਦਮ ਬਦਲ ਕੇ ਆਖਣ ਲੱਗੀ, "ਚੰਨੀ ਦਾ ਤਾਂ ਅੱਜ ਸਿਰ ਦੁਖਦਾ ਏ, ਰੋਈ ਜਾਂਦੀ ਆ।" ਮੈਂ ਹੁੰਗਾਰਾ ਵੀ ਨਾ ਦਿੱਤਾ ਤੇ ਜਾਗ ਲੈ ਕੇ ਪਰਤ ਆਈ। ਅਗਲੇ ਦਿਨ ਮੈਂ ਦੇਖਿਆ ਚੰਨੀ ਬੜੀ ਚੁੱਪ-ਚਾਪ ਸੀ, ਪਰ ਦੁਪਹਿਰ ਨੂੰ ਉਸ ਨੇ ਫੇਰ ਅੱਗੇ ਵਾਂਗ ਹੀ ਗਾਣਾ ਸ਼ੁਰੂ ਕਰ ਦਿੱਤਾ, "ਮੈਂ ਤੋ ਤੇਰੀ ਹੂੰ ਪ੍ਰੇਮ ਪੁਜਾਰਨ।" ਸਾਰਾ ਦਿਨ ਉਸ ਨੇ ਬੜਾ ਹੀ ਕੰਮ ਕੀਤਾ। ਸਾਰੀਆਂ ਰਜ਼ਾਈਆਂ ਤੇ ਉਛਾੜ ਧੋ ਕੇ ਦੁਬਾਰਾ ਚਾੜ੍ਹ ਦਿੱਤੇ। ਛੋਟੇ ਕਾਕੇ ਦੀਆਂ ਦੋ ਫਰਾਕਾਂ ਸਿਉਂ ਦਿੱਤੀਆਂ। ਬੀਬੀ ਦੀ ਧੋਤੀ ਨੂੰ ਬਾਰਡਰ ਲਾ ਦਿੱਤਾ ਸੀਗਾ। ਦਾਲ ਚੁਗ ਦਿੱਤੀ, ਕਿਉਂਕਿ ਸਕੂਲੋਂ ਅੱਜ ਛੁੱਟੀ ਸੀਗੀ। ਹੁਣ ਤੀਕ ਬੀਬੀ ਵੀ ਠੀਕ-ਠਾਕ ਹੋ ਗਈ ਸੀਗੀ। ਕੱਲ੍ਹ ਵਾਲੀ ਘਟਨਾ ਮੈਨੂੰ ਯਾਦ ਸੀ ਤੇ ਮੈਂ ਮੁੜ-ਮੁੜ ਉਸ ਵੱਲ ਧਿਆਨ ਨਾਲ ਤੱਕਦੀ। ਸ਼ਾਮ ਦੇ 5 ਕੁ ਵਜੇ ਉਹ ਬੇਚੈਨ ਜਿਹੀ ਦਿਸਣ ਲੱਗੀ ਸੀ। ਚਾਹ ਵਾਲੀਆਂ ਜੂਠੀਆਂ ਪਿਆਲੀਆਂ ਧੋਂਦਿਆਂ ਇੱਕ ਉਸ ਦੇ ਹੱਥੋਂ ਛੁੱਟ ਕੇ ਟੁੱਟ ਗਈ ਸੀਗੀ, ਜੋ ਕੋਲ ਬੈਠਿਆਂ-ਬੈਠਿਆਂ ਦਾਲ ਵਿੱਚੋਂ ਅੱਗ ਨਿਕਲ ਗਈ ਸੀ। ਉਹ ਮੁੜ-ਮੁੜ ਬੀਬੀ ਦੇ ਮੂੰਹ ਵੱਲ ਤੱਕਦੀ ਸੀਗੀ। ਆਖ਼ਰ ਝਿੜਕ-ਝਿੜਕ, ਝਿਜਕ-ਝਿਜਕ ਕੇ ਉਸ ਨੇ ਆਖਿਆ, "ਬੀਬੀ, ਤੂੰ ਆਪਣਾ ਕੰਮ ਕਰ ਚੁੱਪ ਕਰਕੇ।" ਬੀਬੀ ਉਸ ਦੇ ਗੱਲ ਕਹਿਣ ਤੋਂ ਪਹਿਲਾਂ ਹੀ ਕੜਕੀ ਸੀਗੀ। ਕੁਝ ਚਿਰ ਹਿਰਕ ਕੇ ਉਹ ਫਿਰ ਬੋਲੀ, "ਬੀਬੀ, ਪਰਮਾਤਮਾ ਦੀ ਕਸਮ, 20 ਮਿੰਟਾਂ ਵਿੱਚ ਹੀ ਮੁੜ ਆਊਂਗੀ। ਤੂੰ ਕੋਈ ਅਕਲ ਦੀ ਗੱਲ ਕਰ। ਜਵਾਨੀ ਸਾਡੇ 'ਤੇ ਵੀ ਆ ਕੇ ਹਟੀ ਐ। ਮੈਂ ਸਭ ਕੁਝ ਜਾਣਦੀ ਆਂ, ਚੁੱਪ ਕਰਕੇ ਬੈਠੀ ਰਹਿ।" ਬੀਬੀ ਅੱਟੀ ਦਾ ਗੋਲਾ ਕਰਦੀ ਖਿਝ ਕੇ ਬੋਲੀ। ਮੈਂ ਦੇਖਿਆ ਚੰਨੀ ਦਾ ਮੂੰਹ ਕੁਮਲਾ ਗਿਆ ਸੀ ਤੇ ਬੀਬੀ ਵੀ ਚਿੰਤਾਤੁਰ ਦਿਸਦੀ ਸੀ। ਆਖ਼ਰ ਇਹ ਸਭ ਕੀ ਸੀ ਤੇ ਕਿਉਂ ਹੈ? ਇਹ ਸਵਾਲ ਬਾਰ-ਬਾਰ ਮੇਰੇ ਦਿਮਾਗ ਨਾਲ ਟਕਰਾਉਣ ਲੱਗਾ। ਮੈਨੂੰ ਚੰਨੀ ਦੀ ਲੋਚਾ ਤੇ ਬੀਬੀ ਦੀ ਚਿੰਤਾ ਦੋਹਾਂ ਨਾਲ ਹਮਦਰਦੀ ਸੀਗੀ।